ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਅਗਾਂਹ ਕੋ ਤਰਾਂ ਪਿੱਛਾ ਫੇਰ ਨਾ ਨਾਨਕਾ, ਕਿ ਤੇਰੀ ਜ਼ਿੰਦਗੀ ਪਿੱਛੇ ਹੈ ਤੇ ਮੇਰੀ ਜ਼ਿੰਦਗੀ ਅੱਗੇ ਹੈ। ਕਿਸ ਤਰ੍ਹਾਂ ਰੱਬ ਨਾਲ ਜੁੜਿਆ ਜਾ ਸਕਦਾ ਵੈ? ਕਿਹੜੇ ਕੰਮ ਹੈ ਜਿਹੜੇ ਕੀਤਿਆਂ ਦਸਮ ਦੀਵਾਰ ਤੀਕਰ ਪਹੁੰਚਿਆ ਜਾ ਸਕਦਾ ਵੈ? ਅਗਰ ਜਾਪ ਕਰਨ ਨੂੰ ਦਿਲ ਨਾ ਕਰੇ, ਬਾਣੀ ਪੜ੍ਹਨ ਨੂੰ ਦਿਲ ਨਾ ਕਰੇ, ਰੱਬ ਦਾ ਜ਼ਿਕਰ ਕਰਨ ਨੂੰ ਦਿਲ ਨਾ ਕਰੇ, ਤੇ ਕਿਹੜੇ ਕੰਮ ਜਿਹੜੇ ਕਰਨੇ ਚਾਹੀਦੇ ਆ ਤੇ ਫਿਰ ਰੱਬ ਨਾਲ ਬੰਦਾ ਜੁੜ ਜਾਂਦਾ ਵਾ? ਅੱਜ ਇਹ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਆ। ਬਹੁਤ ਵਧੀਆ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਵਿੱਚ ਕੇਸ਼ਵ ਚੰਦਰ ਜੈਸਾ ਪੁਰਸ਼ ਜੋ ਮਹਾਨ ਨਾਸਤਿਕ ਹੋਇਆ, ਪਹਿਲੇ ਬੜਾ ਧਾਰਮਿਕ ਸੀ। ਅਗਰ ਇਸ ਤਰ੍ਹਾਂ ਦਾ ਕੋਈ ਨਿਰਾਸ਼ ਹੋਇਆ ਹੈ, ਤਾਂ ਅਵਸਥਾਵਾਂ ਦੋ ਬਣਨਗੀਆਂ। ਇੱਕ ਇਹ ਅਵਸਥਾ, ਟੋਟਲੀ ਨਾਸਤਿਕ ਹੋ ਜਾਏਗਾ, ਇਸ ਦਾ ਭਰੋਸਾ ਬਚਣਾ ਹੀ ਨਹੀਂ। ਪਹਿਲੇ ਸੰਸਾਰ ਦੇ ਵਿੱਚ ਫਸੇ ਹੋਏ ਮਨੁੱਖਾਂ ਨੂੰ ਵੇਖ ਕੇ ਹੱਸਦਾ ਸੀ, ਇਹ ਕੀ ਸੰਸਾਰੀ ਨੇ, ਪਰਿਵਾਰ ਵਿੱਚ ਫਸੇ, ਸੰਸਾਰ ਵਿੱਚ ਫਸੇ। ਹੁਣ ਇਸ ਨੂੰ ਹਾਸਾ ਆਏਗਾ, ਪਤਾ ਕਿਸ ਤੇ? ਮੰਦਰ, ਮਸਜਿਦ, ਗੁਰਦੁਆਰਿਆਂ ਦੇ ਵਿੱਚ ਫਸੇ। ਔਖੇ ਨਾ ਹੋਣਾ। ਇਸ ਤੋਂ ਅੱਗੇ ਮੈਂ ਨਹੀਂ ਕਹਿੰਦਾ ਕੁਛ, ਕਿਉਂਕਿ ਹੋ ਸਕਦਾ ਕੋਈ ਕੱਚੇ ਸਤਸੰਗੀ ਆਉਂਦੇ ਨੇ ਤੇ ਹੋਰ ਦਾ ਹੋਰ ਸਮਝ ਲੈਣ। ਹੁਣ ਜਿਵੇਂ ਪਹਿਲੇ ਸੰਸਾਰ ਦੇ ਵਿੱਚ ਫਸਿਆ ਹੋਇਆਂ ਨੂੰ ਦੇਖ ਕੇ ਕਹਿੰਦਾ ਸੀ, ਇਆਣੇ ਨੇ, ਨਾਸਮਝ ਨੇ, ਫਸੇ ਪਏ ਨੇ। ਇਹ ਉਦਾਸ ਹੋ ਚੁੱਕਿਆ ਸੀ, ਨਿਰਾਸ਼ ਹੋ ਚੁੱਕਿਆ ਸੀ। ਹੁਣ ਇਸ ਨੂੰ ਪ੍ਰਤੀਤ ਹੁੰਦਾ ਹੈ, ਮੰਦਰ ਮਸਜਿਦ ਵਿੱਚ ਬੈਠੇ ਬੰਦੇ, ਸ਼ਰ੍ਹਾ ਕਰਮ ਕਾਂਡ ਤੇ ਗੁਰੂ ਭਗਤੀ ਵਿੱਚ ਲੀਨ ਮਨੁੱਖ, ਉਹਨਾਂ ਨੂੰ ਵੇਖ ਕੇ ਘਿਰਣਾ ਕਰਦਾ ਹੈ ਜਾਂ ਹੱਸਦਾ ਹੈ, ਕੀ ਹੈ? ਕੁਛ ਵੀ ਨਹੀਂ। ਇਹ ਕਿੱਥੇ ਫਸੇ ਹੋਏ? ਨਾਸਤਿਕ। ਪ੍ਰਿੰਸੀਪਲ ਗੰਗਾ ਸਿੰਘ ਨਾਸਤਿਕ ਹੋ ਗਿਆ ਸੀ ਥੋੜੇ ਸਮੇਂ ਲਈ। ਕੇਸ਼ਵ ਚੰਦਰ ਨਾਸਤਿਕ ਹੋ ਗਿਆ। ਹਿੰਦੂ ਜਗਤ ਦਾ ਚੋਟੀ ਦਾ ਦਾਰਸ਼ਨਿਕ, ਫਿਲਾਸਫਰ, ਧਾਰਮਿਕ ਬੰਦਾ ਨਾਸਤਿਕ ਹੋ ਗਿਆ ਬੰਗਾਲ ਦਾ। ਦੋ ਹੀ ਸੂਬੇ ਮਹਾਨ ਨੇ, ਪੰਜਾਬ ਤੇ ਬੰਗਾਲ। ਔਰ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਭਾਰਤ ਨੂੰ ਜੇ ਆਜ਼ਾਦ ਕਰਾਇਆ ਇਹਨਾਂ ਦੋ ਸੂਬਿਆਂ ਨੇ, ਪੰਜਾਬ ਨੇ ਖੂਨ ਬਹਾਇਆ, ਬੰਗਾਲ ਨੇ ਦਿਮਾਗ ਲੜਾਇਆ, ਦੇਸ਼ ਆਜ਼ਾਦ ਹੋਇਆ। ਇਹ ਚਰਖੇ ਕੱਤਣ ਨਾਲ ਆਜ਼ਾਦ ਨਹੀਂ ਹੋਇਆ, ਇਹ ਵਰਤ ਰੱਖਣ ਨਾਲ ਆਜ਼ਾਦ ਨਹੀਂ ਹੋਇਆ। ਇਹ ਤੇ ਪੰਜਾਬ ਖੂਨ ਡੋਲਦਾ ਰਿਹਾ, ਬੰਗਾਲ ਦਿਮਾਗ ਲੜਾਂਦਾ ਰਿਹਾ, ਤਾਂ ਹੋਇਆ। ਲੰਬੀ ਚੌੜੀ ਦਾਸਤਾਂ, ਇਸ ਵਕਤ ਇਸ ਨੂੰ ਅੱਗੇ ਨਾ ਕਰੀਏ। ਬੰਗਾਲ ਦਾ ਕੇਸ਼ਵ ਚੰਦਰ ਨਾਸਤਿਕ ਹੋ ਗਿਆ, ਪੰਜਾਬ ਦਾ ਪ੍ਰਿੰਸੀਪਲ ਗੰਗਾ ਸਿੰਘ ਨਾਸਤਿਕ ਹੋ ਗਿਆ।
ਹੈਰਾਨਗੀ, ਇਹ ਹੈਰਾਨਗੀ ਵਾਲੀ ਗੱਲ ਹੈ। ਔਰ ਚੋਟੀ ਦਾ ਮੁਸਲਮਾਨ, ਬੁਲੰਦ ਪਾਇਆ ਮੁਸਲਮਾਨ ਮਿਰਜ਼ਾ ਗਾਲਿਬ, ਪਿਛਲੀ ਸਦੀ ਦਾ, ਦਿੱਲੀ 'ਚ ਬੈਠਿਆਂ ਨਾਸਤਿਕ ਹੋ ਗਿਆ। दिल खुश हुआ है मस्जिद वीरां को देख कर, मेरी तरह खुदा का भी खाना खराब है। ਐ ਖੁਦਾ, ਸਾਡਾ ਘਰ ਉਜੜਿਆ ਹੋਇਆ, ਉਦਾਸ, ਨਿਰਾਸ਼, ਤੇਰੇ ਘਰ ਦੇ ਚ ਵੀ ਕੱਖ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਦੇਖ ਲਿਆ, ਨਮਾਜ਼ਾਂ ਪੜ੍ਹ ਪੜ੍ਹ ਕੇ ਦੇਖ ਲਿਆ, ਕੁਰਾਨ ਦੀ ਤਲਾਵਤ ਕਰ ਕਰਕੇ ਦੇਖ ਲਿਆ, ਹਜ ਕਰਕੇ ਵੀ ਦੇਖ ਲਿਆ, ਸ਼ਰ੍ਹਾ ਦੇ ਚ ਜੀ ਕੇ ਦੇਖ ਲਿਆ। दिल खुश हुआ है मस्जिद वीरां को देख कर। ਅੱਜ ਕੋਈ ਨਮਾਜ਼ੀ ਨਹੀਂ ਆਇਆ ਮਸਜਿਦ ਵਿੱਚ। ਗਾਲਿਬ ਕਹਿੰਦਾ, ਮੇਰਾ ਮਨ ਬਹੁਤ ਖੁਸ਼ ਹੈ, ਬਹੁਤ ਖੁਸ਼ ਹੈ, ਠੀਕ ਹੋਇਆ, ਅੱਜ ਮਸਜਿਦ ਖਾਲੀ ਪਈ ਹੈ, ਚੰਗਾ ਹੋਇਆ। दिल खुश हुआ है मस्जिद वीरां को देख कर, मेरी तरह खुदा का भी खाना खराब है। ਉਜੜਿਆ ਹੋਇਆ ਸਾਡਾ ਘਰ ਖੁਦਾ, ਪਰ ਤੇਰਾ ਵੀ ਉਜੜਿਆ ਹੋਇਆ, ਕੱਖ ਨਹੀਂ। ਨਾਸਤਿਕ ਹੋ ਗਿਆ। ਕੇਸ਼ਵ ਚੰਦਰ ਨਾਸਤਿਕ ਹੋ ਗਿਆ। ਪ੍ਰਿੰਸੀਪਲ ਗੰਗਾ ਸਿੰਘ ਨਾਸਤਿਕ ਹੋ ਗਿਆ। ਪੰਜ ਬਾਣੀਆਂ ਦਾ ਪਾਠ ਕਰਨ ਵਾਲਾ, ਰਹਿਤ ਬਹਿਤ ਧਾਰਨ ਕਰਨ ਵਾਲਾ, ਅੰਮ੍ਰਿਤ ਤੇ ਲੈਕਚਰ ਦੇਣ ਵਾਲਾ ਨਾਸਤਿਕ ਹੋ ਗਿਆ। ਚਾਰ ਵੇਦਾਂ ਦਾ ਪਾਠੀ, 108 ਉਪਨਿਸ਼ਦਾਂ ਦਾ ਗਿਆਨੀ, ਥਾਂ ਥਾਂ ਤੇ ਧਰਮ ਦੀ ਵਿਆਖਿਆ ਕਰਨ ਵਾਲਾ ਕੇਸ਼ਵ ਚੰਦਰ ਨਾਸਤਿਕ ਹੋ ਗਿਆ। ਜ਼ਮੀਨ ਆਸਮਾਨ ਦੇ ਫਿਲਸਫੇ ਨਾਲ ਕਲਾਬੇ ਮਿਲਾਣ ਵਾਲਾ ਮਿਰਜ਼ਾ ਗਾਲਿਬ ਨਾਸਤਿਕ ਹੋ ਗਿਆ। ਲੇਕਿਨ ਪੱਕੇ ਆਸਤਿਕ ਸਨ, ਨਾਸਤਿਕ ਹੋ ਗਏ। ਕਿਉਂ? ਭਈ ਨਿਰਾਸੀ, ਗੁਰੂ ਅਰਜਨ ਦੇਵ ਜੀ ਦੇ ਵਾਕ, ਇਹ ਨਾ ਹੁੰਦੇ ਤੇ ਸ਼ਾਇਦ ਇਤਨੇ ਖੁੱਲ੍ਹੇ ਢੰਗ ਨਾਲ ਮੈਂ ਤੁਹਾਨੂੰ ਨਹੀਂ ਸੁਣਾ ਸਕਦਾ ਸੀ, ਕਿਉਂਕਿ ਸਾਡੇ ਵਿੱਚ ਵੀ ਹੋਣਗੇ ਕਰਮ ਕਾਂਡੀ, ਐਵੇਂ ਖਾਮਖਾ ਮੇਰੇ ਗਲਾ ਪਕੜਨਾ। ਭਈ ਨਿਰਾਸੀ ਬਹੁਤ ਦਿਨ ਲਾਗੇ, ਨਿਰਾਸ਼ ਹੋ ਗਏ, 10-20 ਸਾਲ ਲੱਗ ਗਏ, ਕੁਛ ਵੀ ਨਹੀਂ। ਸੁਣਿਆ ਸੀ ਪਰਮ ਪ੍ਰਕਾਸ਼ ਹੋ ਜਾਂਦਾ ਹੈ, ਪਰਮ ਆਨੰਦ ਹੋ ਜਾਂਦਾ ਹੈ, ਪਰਮ ਝਲਕਾਂ ਮਿਲਦੀਆਂ ਨੇ, ਅਨਾਹਦ ਨਾਦ ਦੀਆਂ ਧੁਨੀਆਂ ਵੱਜਦੀਆਂ ਨੇ, ਕਪਾਟ ਖੁੱਲ੍ਹ ਜਾਂਦੇ ਨੇ, ਉਹ ਜ਼ਿੰਦਗੀ ਮਿਲ ਜਾਂਦੀ ਹੈ ਜਿੱਥੇ ਮਿਰਤ ਨਾ ਜਨਮ ਜਰਾ। ਇਹ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ, ਐਸੀ ਕੋਈ ਘਟਨਾ ਨਹੀਂ ਘਟੀ। ਨਾਸਤਿਕ ਹੋ ਜਾਏ, ਨਾਸਤਿਕ ਹੋ ਗਿਆ ਤੇ ਦੁਰਘਟਨਾ ਹੋ ਗਈ, ਐਕਸੀਡੈਂਟ ਹੋ ਗਿਆ, ਦੁਰਘਟਨਾ ਘਟ ਗਈ, ਘਟ ਜਾਂਦੀ ਹੈ, ਘਟ ਜਾਂਦੀ ਹੈ। ਕੇਸ਼ਵ ਚੰਦਰ ਨਾਲ ਘਟ ਗਈ, ਪ੍ਰਿੰਸੀਪਲ ਗੰਗਾ ਸਿੰਘ ਨਾਲ ਘਟ ਗਈ, ਮਿਰਜ਼ਾ ਗਾਲਿਬ ਨਾਲ ਘਟ ਗਈ।
ਹੈਰਾਨਗੀ ਹੈ, ਇੰਨਾ ਮਹਾਨ ਦਾਰਸ਼ਨਿਕ ਚਿੰਤਕ ਗਾਲਿਬ ਖੁਦਾ, ਕੁਰਾਨ ਤੇ ਮੁਹੰਮਦ ਦਾ ਮਜ਼ਾਕ ਉਡਾਣ ਲੱਗ ਪਿਆ। हम जानते हैं जन्नत की हकीकत को, लेकिन दिल के बहलाने को गालिब ये ख़याल अच्छा है। ਛੱਡ ਜੰਨਤ ਦੀਆਂ ਗੱਲਾਂ, ਸਾਨੂੰ ਪਤਾ ਹੈ ਇਹ ਫੋਕੀਆਂ ਦਿਲ ਬਹਿਲਾਵੇ ਦੀਆਂ ਗੱਲਾਂ ਨੇ, ਕੁਛ ਵੀ ਨਹੀਂ, ਕੁਛ ਵੀ ਨਹੀਂ। हम जानते हैं जन्नत की हकीकत को, लेकिन दिल के बहलाने को गालिब ये ख़याल अच्छा है। ਨਾਸਤਿਕ ਹੋ ਗਿਆ। ਗੰਗਾ ਸਿੰਘ ਨਾਸਤਿਕ ਹੋ ਗਿਆ, ਕੇਸ਼ਵ ਚੰਦਰ ਨਾਸਤਿਕ। ਹੋਰ ਸੈਂਕੜਿਆਂ ਦੇ ਮੈਂ ਨਾਮ ਨਹੀਂ ਲੈਂਦਾ, ਇਹ ਚੋਟੀ ਦੇ ਬੰਦਿਆਂ ਦਾ ਨਾਮ ਲਿਆ ਹੈ। ਉਸ ਜ਼ਮਾਨੇ ਦੇ ਵਿੱਚ ਚੋਟੀ ਦੇ ਸਿਆਣੇ ਬੰਦਿਆਂ ਦੇ ਵਿੱਚ, ਮੁਸਲਮਾਨਾਂ ਦੇ ਵਿੱਚ ਮਿਰਜ਼ਾ ਗਾਲਿਬ, ਸਿੱਖਾਂ ਦੇ ਵਿੱਚ ਪ੍ਰਿੰਸੀਪਲ ਗੰਗਾ ਸਿੰਘ, ਹਿੰਦੂਆਂ ਦੇ ਵਿੱਚ ਕੇਸ਼ਵ ਚੰਦਰ ਨਾਸਤਿਕ ਹੋ ਗਏ। ਕੇਸ਼ਵ ਚੰਦਰ ਤੋਂ ਸਿਆਣਾ ਕੋਈ ਜ਼ਿਆਦਾ ਨਹੀਂ ਸੀ, ਨਾਸਤਿਕ ਹੋ ਗਿਆ। ਗੰਗਾ ਸਿੰਘ ਬਾਰੇ ਵਿਦਵਾਨ ਕਹਿੰਦੇ ਸਨ, ਇਹ ਤੇ Sikh ਜਗਤ ਦੀ ਵਿੱਦਿਆ ਦਾ ਸੂਰਜ ਹੈ, ਬਾਕੀ ਤੇ ਸਭ ਦੀਵੇ ਹੀ ਦੀਵੇ ਨੇ, ਇਹ ਸੂਰਜ ਹੈ। ਨਾਸਤਿਕ ਹੋ ਗਿਆ, ਅਮਾਵਸ ਦੀ ਰਾਤ ਦੇ ਵਿੱਚ ਬਦਲ ਗਿਆ, ਮੱਸਿਆ ਦੀ ਰਾਤ ਦੇ ਵਿੱਚ ਬਦਲ ਗਿਆ। ਔਰ ਇਸੇ ਤਰੀਕੇ ਦੇ ਨਾਲ ਮਿਰਜ਼ਾ ਗਾਲਿਬ, ਸਾਰੇ ਸ਼ਾਇਰ ਕਹਿੰਦੇ ਇਹ ਉਸਤਾਦ ਹੈ, ਇਹ ਹਜ਼ਰਤ ਹੈ, ਅਸੀਂ ਇਸ ਤੋਂ ਪ੍ਰੇਰਣਾ ਲੈਂਦੇ ਹਾਂ, ਨਾਸਤਿਕ ਹੋ ਗਏ। ਅਰਬੀ ਫਾਰਸੀ ਚ ਕਹਿੰਦੇ ਨੇ ਮੁਨਾਫਿਕ ਹੋ ਗਿਆ, ਇਨਕਾਰੀ ਹੋ ਗਿਆ, ਖੁਦਾ ਤੋਂ ਇਨਕਾਰੀ ਹੋ ਗਿਆ। ਲਮਕਾਵਾਂ ਨਾ ਮੈਂ, ਇੱਕ ਇਹ ਦੁਰਘਟਨਾ, ਐਕਸੀਡੈਂਟ ਹੋ ਗਿਆ। ਸੰਸਾਰ ਦੇ ਚਲਦਿਆਂ ਐਕਸੀਡੈਂਟ ਹੋ ਜਾਂਦੇ ਨੇ, ਧਾਰਮਿਕ ਦੁਨੀਆ ਚਲਦਿਆਂ ਵੀ ਐਕਸੀਡੈਂਟ ਹੋ ਜਾਂਦੇ ਨੇ, ਦੁਰਘਟਨਾ ਘਟ ਜਾਂਦੀ ਹੈ। ਇਹਨੂੰ ਕਹਿ ਸਕਦੇ ਹਾਂ ਧਾਰਮਿਕ ਦੁਰਘਟਨਾ। ਕੋਈ ਆਰਥਿਕ ਦੁਰਘਟਨਾ ਹੋ ਜਾਂਦੀ ਹੈ, ਕੋਈ ਪਰਿਵਾਰਕ ਦੁਰਘਟਨਾ ਹੋ ਜਾਂਦੀ ਹੈ, ਕੋਈ ਸਰੀਰਕ ਦੁਰਘਟਨਾ ਹੋ ਜਾਂਦੀ ਹੈ, ਧਾਰਮਿਕ ਦੁਰਘਟਨਾ। ਇਹ ਧਾਰਮਿਕ ਦੁਰਘਟਨਾ ਹੋ ਗਈ ਕੇਸ਼ਵ ਚੰਦਰ ਦੇ ਨਾਲ, ਗੰਗਾ ਸਿੰਘ ਨਾਲ, ਗਾਲਿਬ ਦੇ ਨਾਲ। ਇੱਕ ਦੂਸਰੀ ਅਵਸਥਾ ਵੀ ਬਣ ਸਕਦੀ ਹੈ, ਜਦ ਮਨੁੱਖ ਟੋਟਲੀ ਨਿਰਾਸ਼ ਹੋ ਗਿਆ ਹੈ, ਉਦਾਸ ਹੋ ਗਿਆ ਹੈ। ਦੋ ਤਰ੍ਹਾਂ ਦੀ ਨਿਰਾਸ਼ਾ ਦੇ ਵਿੱਚੋਂ ਇੰਜ ਕਹਿ ਲਓ ਮਨੁੱਖ ਨੂੰ ਲੰਘਣਾ ਹੀ ਪੈਂਦਾ ਹੈ ਅਗਰ ਕੋਈ ਪਰਮਾਤਮਾ ਤੱਕ ਪਹੁੰਚੇਗਾ। ਪਹਿਲੇ ਸੰਸਾਰ ਤੋਂ ਨਿਰਾਸ਼ ਹੈ, ਉਦਾਸ ਹੈ, ਥੱਕ ਗਿਆ ਹੈ, ਟੁੱਟ ਗਿਆ ਹੈ, ਸੰਸਾਰ ਬੇਮਾਅਨੀ ਹੋ ਗਿਆ, ਉਦਾਸ ਹੋ ਗਿਆ, ਨਿਰਾਸ਼ ਹੋ ਗਿਆ। ਤੇ ਪਰਮਾਤਮਾ ਦੇ ਮਾਰਗ ਤੇ ਚੱਲਿਆ, ਹੁਣ ਪਰਮਾਤਮਾ ਦੇ ਰਸਤੇ ਤੋਂ ਵੀ ਉਦਾਸ ਹੋ ਗਿਆ, ਕੁਛ ਵੀ ਨਹੀਂ, ਇਹ ਵੀ ਕੁਛ ਨਹੀਂ। ਔਰ ਮੈਂ ਇਹਨਾਂ ਅੱਖਾਂ ਨਾਲ ਹਜ਼ਾਰਾਂ ਦੇਖੇ ਨੇ ਆਮ ਬੰਦੇ ਜੋ ਗੁਰਦੁਆਰਿਆਂ ਤੋਂ, ਮੰਦਰਾਂ ਤੋਂ ਨਿਰਾਸ਼ ਹੋ ਗਏ, ਉਦਾਸ ਹੋ ਗਏ। ਝੂਮ ਝੂਮ ਕੇ ਆਸਾ ਦੀ ਵਾਰ ਸੁਣਦੇ ਹੁੰਦੇ ਸਨ, ਹੁਣ ਨਹੀਂ। ਅੰਮ੍ਰਿਤ ਵੇਲੇ ਉੱਠ ਕੇ ਘੰਟਾ ਡੇਢ ਡੇਢ ਘੰਟੇ ਜਪ ਕਰਦੇ ਸਨ, ਹੁਣ ਨਹੀਂ।
ਗੁਰੂ ਦੇ ਬਾਣੇ ਨੂੰ ਬੜੇ ਪਿਆਰ ਨਾਲ ਧਾਰਨ ਕਰਦੇ ਸਨ, ਹੁਣ ਨਹੀਂ। ਗੁਰਦੁਆਰੇ ਵਿੱਚ ਗੁਰੂ ਦੇ ਦਰਸ਼ਨ ਕੀਤੇ ਬਿਨਾ ਅੰਨ ਪਾਣੀ ਨਹੀਂ ਗ੍ਰਹਿਣ ਕਰਦੇ ਸਨ, ਹੁਣ ਐਸਾ ਨਹੀਂ। ਉਦਾਸ ਹੋ ਗਏ, ਨਿਰਾਸ਼ ਹੋ ਗਏ। ਭਈ ਨਿਰਾਸੀ ਬਹੁਤ ਦਿਨ ਲਾਗੇ। ਸੰਸਾਰ ਤੋਂ ਨਿਰਾਸ਼ ਹੋਏ, ਪਰਮਾਤਮਾ ਦੇ ਮਾਰਗ ਤੇ ਚਲੇ, ਪਰਮਾਤਮਾ ਤੋਂ ਨਿਰਾਸ਼ ਹੋ ਗਏ। ਹੁੰਦਾ ਜ਼ਿੰਦਗੀ ਦੇ ਵਿੱਚ ਕਦੀ ਕੋਈ ਪੁੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ, ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ, ਪਤਨੀ ਤੋਂ ਨਿਰਾਸ਼ ਹੋ ਜਾਂਦਾ ਹੈ, ਪਤੀ ਤੋਂ ਕੋਈ ਨਿਰਾਸ਼ ਹੋ ਜਾਂਦੀ ਹੈ। ਐਸਾ ਵੀ ਆਉਂਦਾ ਹੈ, ਪਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਹੈ, ਗੁਰੂ ਤੋਂ ਨਿਰਾਸ਼ ਹੋ ਜਾਂਦੇ ਨੇ। ਔਰ ਮੈਂ ਦੇਖੇ, ਉਦਾਸ ਹੋ ਗਏ, ਨਿਰਾਸ਼ ਹੋ ਗਏ। ਇਹ ਘੋਰ ਨਿਰਾਸ਼ਾ ਨਾਸਤਿਕ ਬਣਾ ਦੇਗੀ ਜਾਂ ਫਿਰ ਇੱਕ ਹੋਰ ਸੋਹਣਾ ਦਰਵਾਜ਼ਾ ਖੋਲ੍ਹੇਗੀ ਕਿ ਅੰਦਰੋਂ ਅਰਦਾਸ ਪੈਦਾ ਹੋਵੇਗੀ, ਹੇ ਗੁਰੂ, ਅਸੀਂ ਜੋ ਕੁਛ ਕਰਨਾ ਸੀ ਕਰ ਲਿਆ, ਕੁਛ ਨਹੀਂ ਹੋਇਆ। ਜੋ ਦਾਨ ਦੇਣਾ ਸੀ, ਜੋ ਗਿਆਨ ਇਕੱਠਾ ਕਰਨਾ ਸੀ, ਜੋ ਜਪ ਕਰਨਾ ਸੀ, ਜੋ ਤਪ ਕਰ ਕਰਕੇ ਦੇਖ ਲਏ, ਹੁਣ ਤੇ ਸਰੀਰ ਵੀ ਥੱਕ ਗਿਆ, ਹੁਣ ਤੇ ਸਰੀਰ ਵੀ ਢਲ ਗਿਆ, ਕੁਛ ਨਹੀਂ ਹੋਇਆ। ਤੂੰ ਕੋਈ ਬਖਸ਼ਿਸ਼ ਕਰ, ਤੂੰ ਕੋਈ ਰਹਿਮਤ ਕਰ, ਮੈਂ ਤੇ ਕਰ ਕਰਕੇ ਦੇਖ ਲਿਆ, ਕੁਛ ਵੀ ਨਹੀਂ। ਤੇ ਹੁਣ ਦੋ ਸ਼ਬਦ ਹੋਰ ਬਰਦਾਸ਼ਤ ਵੀ ਕਰਨਾ, ਨਹੀਂ ਮਿਲੇਗਾ ਜਪ ਨਾਲ। ਮੇਰੇ ਜਪ ਨਾਲ ਅਗਰ ਮੈਨੂੰ ਪਰਮਾਤਮਾ ਮਿਲ ਸਕਦਾ ਹੈ, ਤਾਂ ਮੇਰਾ ਕੀਤਾ ਹੋਇਆ ਜਪ ਉਸ ਦੀ ਕੀਮਤ ਹੈ। ਕੋਈ ਰੱਬ ਵੱਡਾ ਨਹੀਂ। ਮੇਰੇ ਦਿੱਤੇ ਦਾਨ ਨਾਲ ਅਗਰ ਮੈਨੂੰ ਭਗਵਾਨ ਮਿਲ ਸਕਦਾ ਹੈ, ਤਾਂ ਮੇਰਾ ਦਿੱਤਾ ਹੋਇਆ ਦਾਨ ਉਸ ਦੀ ਕੀਮਤ ਹੈ। ਕੋਈ ਰੱਬ ਵੱਡਾ ਨਹੀਂ, ਕੁਛ ਵੀ ਨਹੀਂ ਹੈ, ਉਹ ਤੇ ਕੁਛ ਵੀ ਨਹੀਂ। ਇਤਨਾ ਦਾਨ ਦੇਵਾਂਗਾ ਪਿਆ, ਭਗਵਾਨ ਮਿਲ ਜਾਏ। ਮੇਰੇ ਅੰਮ੍ਰਿਤ ਵੇਲੇ ਉੱਠਣ ਨਾਲ, ਧਿਆਨ ਸਾਧਨਾ ਕਰਨ ਨਾਲ ਅਗਰ ਮੈਨੂੰ ਭਗਵਾਨ ਮਿਲ ਸਕਦਾ ਹੈ, ਈਸ਼ਵਰ ਮਿਲ ਸਕਦਾ ਹੈ, ਤਾਂ ਜਿਤਨੀ ਮੈਂ ਸਾਧਨਾ ਕੀਤੀ ਉਸ ਦੀ ਕੀਮਤ ਹੋ ਗਈ। ਨਹੀਂ ਮਿਲੇਗਾ। ਇਕਾਗਰਤਾ ਬਖਸ਼ਣੀ, ਨਹੀਂ ਮਿਲੇਗਾ। ਨਾ ਮੇਰੇ ਜਪ ਨਾਲ ਮਿਲਣਾ, ਨਾ ਮੇਰੇ ਦਾਨ ਨਾਲ, ਨਾ ਮੇਰੀ ਸੇਵਾ ਨਾਲ, ਨਾ ਮੇਰੇ ਗਿਆਨ ਨਾਲ। ਅਗਰ ਮੇਰੇ ਗਿਆਨ ਨਾਲ ਵੀ ਉਹ ਮੈਨੂੰ ਮਿਲ ਸਕਦਾ ਹੈ, ਤਾਂ ਮੇਰਾ ਗਿਆਨ ਉਸ ਦੀ ਕੀਮਤ ਹੈ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਕੋਈ ਵੀ ਕਿਰਿਆ, ਕੋਈ ਵੀ ਕਰਮ ਤੇਰੀ ਕੀਮਤ ਨਹੀਂ ਹੈ। तो ਫਿਰ ਕੀ ਕੀਤਾ ਜਾਏ? ਅਰਦਾਸ ਨਿਕਲੇਗੀ, ਹੇ ਪ੍ਰਭੂ, ਜੋ ਮੈਂ ਕਰਨਾ ਸੀ ਮੈਂ ਕਰ ਕਰਕੇ ਦੇਖ ਲਿਆ, ਹੇ ਗੁਰੂ, ਜੋ ਮੈਂ ਕਰਨਾ ਸੀ ਕਰ ਕਰਕੇ ਦੇਖ ਲਿਆ, ਇਹਦੇ ਨਾਲ ਤੇ ਕੁਛ ਵੀ ਨਹੀਂ, ਤੂੰ ਮਿਹਰ ਕਰ, ਤੂੰ ਬਖਸ਼ਿਸ਼ ਕਰ। ਇਹ ਅਰਦਾਸ ਨਿਕਲੇਗੀ ਔਰ ਇੱਕੋ ਹੀ ਦਫਾ ਜ਼ਿੰਦਗੀ 'ਚ ਨਿਕਲਦੀ ਹੈ, ਇੱਕੋ ਹੀ ਦਫਾ। ਇਤਨੀ ਗਹਿਰੀ ਅਰਦਾਸ ਜ਼ਿੰਦਗੀ 'ਚ ਇੱਕੋ ਹੀ ਦਫਾ ਨਿਕਲਦੀ ਹੈ, ਦੁਬਾਰਾ ਕਿਉਂ ਨਹੀਂ ਨਿਕਲਦੀ? ਉਹ ਅਰਦਾਸ ਪੂਰੀ ਹੋ ਜਾਂਦੀ। ਉਸੇ ਨੂੰ ਕਿਹਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜੈਸੇ ਇਹ ਅਰਦਾਸ ਨਿਕਲਦੀ ਹੈ, ਸਮਾਧੀ ਲੀਨ ਹੋ ਜਾਂਦਾ ਹੈ, ਜੁੜ ਜਾਂਦਾ ਹੈ, ਪਤਾ ਚੱਲ ਜਾਂਦਾ ਹੈ।
ਖੇਡ ਬਣ ਜਾਂਦੀ ਹੈ, ਸਿਲਸਿਲਾ ਬਣ ਜਾਂਦਾ ਹੈ। ਫਿਰ ਪਤਾ ਇਸ ਤਰ੍ਹਾਂ ਦੀ ਜੁੜੀ ਹੋਈ ਆਤਮਾ ਕੀ ਕਹਿੰਦੀ ਹੈ? ਉਹ ਗੁਰੂ ਨਾਨਕ ਦੇਵ ਜੀ ਦੱਸਦੇ ਨੇ, ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਹੇ ਪ੍ਰਭੂ, ਤੂੰ ਮਿਲਿਆ, ਪਰ ਪਤਾ ਚੱਲਿਆ ਮੇਰੀ ਘਾਲਣਾ ਨਾਲ ਨਹੀਂ ਮਿਲਿਆ। ਘਾਲਣਾ ਕਰ ਕਰਕੇ ਤੇ ਮੈਂ ਥੱਕ ਗਿਆ ਸੀ, ਨਿਰਾਸ਼ ਹੋ ਗਿਆ ਸੀ। ਮੇਰੀ ਕੀਤੀ ਸੇਵਾ ਨਾਲ ਤੂੰ ਨਹੀਂ ਮਿਲਿਆ, ਮੇਰੇ ਕੀਤੇ ਜਪ ਨਾਲ ਤੂੰ ਨਹੀਂ ਮਿਲਿਆ, ਤੂੰ ਮਿਲਿਆ ਤੇਰੀ ਬਖਸ਼ਿਸ਼। ਤੂੰ ਮਿਲਿਆ ਮੇਰੀ ਮਿਹਨਤ ਨਹੀਂ, ਤੂੰ ਮਿਲਿਆ ਤੇਰੀ ਰਹਿਮਤ। ਤੂੰ ਮਿਲਿਆ ਮੇਰਾ ਪ੍ਰਯਾਸ ਨਹੀਂ, ਤੂੰ ਮਿਲਿਆ ਤੇਰਾ ਪ੍ਰਸਾਦ। ਪ੍ਰਸਾਦ ਕਹਿੰਦੇ ਨੇ ਬਖਸ਼ਿਸ਼। ਅਸੀਂ ਬਾਹਰੋਂ ਸਿਲਸਿਲਾ ਬਣਾ ਰੱਖਿਆ ਹੈ, ਕਥਾ ਕਰ ਰਹੇ ਹਾਂ, ਸੁਣ ਰਹੇ ਹਾਂ, ਕੀਰਤਨ ਕਰ ਰਹੇ ਹਾਂ, ਸੁਣ ਰਹੇ ਹਾਂ, ਦਾਨ, ਪੁੰਨ, ਸੇਵਾ, ਪ੍ਰਯਾਸ। ਤੇ ਸਾਰਾ ਪ੍ਰਯਾਸ ਕਿੱਥੇ ਲੈ ਜਾਂਦਾ ਹੈ? ਅਰਦਾਸ ਤੱਕ। ਤੇ ਫਿਰ ਅਖੀਰ ਦੇ ਵਿੱਚ ਕੀ ਹੈ? ਪ੍ਰਸਾਦ। ਇਹੀ ਹੈ। ਇਹ ਬਾਹਰੋਂ ਸਿਲਸਿਲਾ ਅਸੀਂ ਬਣਾਇਆ ਹੈ, ਇਹ ਬਾਹਰੋਂ ਤੌਰ ਤਰੀਕਾ ਅਸੀਂ ਬਣਾਇਆ ਹੈ, ਇਹ ਸਿਲਸਿਲਾ ਅਸੀਂ ਬਾਹਰੋਂ ਬਣਾਇਆ ਹੈ। ਪ੍ਰਥਮ ਪ੍ਰਯਾਸ, ਔਰ ਉਸੇ ਪ੍ਰਯਾਸ ਨੂੰ ਸਫਲ ਸਮਝ ਲਓ ਜੋ ਅਰਦਾਸ ਤੱਕ ਲੈ ਜਾਏ। ਔਰ ਜੋ ਅਰਦਾਸ ਤੱਕ ਲੈ ਗਿਆ, ਅਰਦਾਸ ਵਿਅਰਥ ਜਾਏਗੀ ਨਹੀਂ, ਪ੍ਰਸਾਦ ਮਿਲ ਜਾਏਗਾ, ਬਖਸ਼ਿਸ਼ ਹੋ ਜਾਏਗੀ, ਨਾਮ ਰਸ ਦੀ ਪ੍ਰਾਪਤੀ ਹੋ ਜਾਏਗੀ। ਤੋ ਮੈਂ 1 ਮਿੰਟ ਆਪ ਦਾ ਹੋਰ ਲਵਾਂ, ਭਾਵੇਂ ਸਮਾਂ ਹੋ ਗਿਆ। ਪ੍ਰਿੰਸੀਪਲ ਗੰਗਾ ਸਿੰਘ ਵਿਆਖਿਆ ਕਰ ਰਹੇ ਸਨ, ਬੇਗਮਪੁਰਾ ਸ਼ਹਿਰ ਕੋ ਨਾਮ, ਵਿਆਖਿਆਕਾਰ ਬੜੇ ਬਾਕਮਾਲ। ਤੇ ਬਾਬਾ ਅਤਰ ਸਿੰਘ ਨੇ ਪੁੱਛ ਲਿਆ, ਪ੍ਰਿੰਸੀਪਲ ਸਾਹਿਬ, ਬੇਗਮਪੁਰੇ ਦੇ ਵਿੱਚ ਕਦੀ ਝਾਤ ਮਾਰੀ? ਬੇਗਮਪੁਰੇ ਦੀ ਬੜੀਆਂ ਖਬਰਾਂ ਤੁਸੀਂ ਸੁਣਾਈਆਂ, ਬੜੀਆਂ। ਬੇਗਮਪੁਰੇ ਦੀ ਕਦੀ ਝਲਕ ਮਿਲੀ? ਤੋ ਪਤਾ ਹੈ ਗੰਗਾ ਸਿੰਘ ਨੇ ਕੀ ਆਖਿਆ? ਬਾਬਾ ਜੀ, ਜੇ ਸੱਚ ਪੁੱਛੋ, ਮੈਂ ਮੰਨਦਾ ਹੀ ਨਹੀਂ ਕਿ ਐਸੀ ਵੀ ਕੋਈ ਥਾਂ ਹੈ ਜਿੱਥੇ ਗਮ ਨਹੀਂ ਹੈ। ਗਮ ਤੇ ਹੈ ਸਭ ਜਗ੍ਹਾ। ਮਨੁੱਖ ਹੈ ਤੋ ਗਮ ਦੇ ਚ ਜੀਣਾ ਪਏਗਾ, ਮਨੁੱਖ ਹੈ ਤੋ ਦੁੱਖ ਦੇ ਚ ਜੀਣਾ ਪਏਗਾ। ਬੇਗਮਪੁਰਾ ਹੈ ਹੀ ਨਹੀਂ, ਹੈ ਹੀ ਨਹੀਂ। ਤੋ ਬਾਬਾ ਅਤਰ ਸਿੰਘ ਨੇ ਜੋ ਕੁਝ ਕਿਹਾ ਹੈ, ਤੋ ਬਜ਼ੁਰਗਾਂ ਤੋਂ ਮੈਂ ਜੋ ਕੁਝ ਸੁਣਿਆ, ਅਜੇ ਵੀ ਦੋ ਚਾਰ ਬਜ਼ੁਰਗ ਉਸ ਸਮੇਂ ਦੇ ਮੌਜੂਦ ਨੇ, ਭਾਵੇਂ ਕਾਫੀ ਜ਼ਈਫ ਹੋ ਗਏ ਨੇ ਦਿੱਲੀ 'ਚ। ਬਾਬਾ ਅਤਰ ਸਿੰਘ ਕਹਿਣ ਲੱਗੇ, ਗੰਗਾ ਸਿੰਘ, ਤੂੰ ਸਾਰੀ ਮਿਹਨਤ ਕਰ ਕਰਕੇ ਥੱਕਿਆ ਹੈ ਔਰ ਤੇਰੀ ਅਕਲ ਹਰ ਬ੍ਰਹਿਮੰਡ ਦੇ ਹਿੱਸੇ 'ਚ ਦੌੜੀ ਹੈ, ਸਮਝਣ ਦੀ ਤੂੰ ਬੜੀ ਕੋਸ਼ਿਸ਼ ਕੀਤੀ ਹੈ, ਤੇ 5 ਮਿੰਟ ਮੇਰੇ ਨਾਲ ਬੈਠ ਕੇ ਜਪ ਕਰੇਂਗਾ? 5 ਮਿੰਟ ਸਿਰਫ, ਬਾਕੀ ਤੇ ਤੂੰ ਬਥੇਰਾ ਕੀਤਾ ਹੈ, ਦਾਨ ਵੀ ਤੂੰ ਬਥੇਰਾ ਦਿੱਤਾ ਹੈ, ਗਿਆਨ ਵੀ ਤੂੰ ਬਥੇਰਾ ਇਕੱਠਾ ਕੀਤਾ ਹੈ, ਸੇਵਾ ਵੀ ਤੂੰ ਬੜੀ ਕੀਤੀ, ਕਿਤਨੇ ਵਿਦਿਆਰਥੀਆਂ ਨੂੰ ਤੂੰ ਪੜ੍ਹਾਇਆ, ਬੜੀ ਸੇਵਾ ਵੀ ਕੀਤੀ। ਉਹਨਾਂ ਨੇ ਆਪਣੇ ਜ਼ਮਾਨੇ 'ਚ 50-60 ਕਥਾਵਾਚਕ ਤਿਆਰ ਕੀਤੇ ਸਨ, ਉਸ ਜ਼ਮਾਨੇ 'ਚ ਮਿਸ਼ਨਰੀ ਤਿਆਰ ਕੀਤੇ ਸਨ। ਸੇਵਾ ਵੀ ਤੂੰ ਬੜੀ ਕੀਤੀ, ਕੌਮ ਦੀ ਬੜੀ ਤੂੰ ਸੇਵਾ ਕੀਤੀ, ਸਭ ਕੁਝ ਕੀਤਾ, ਤੇ ਪੱਲੇ ਤੇਰੇ ਕੁਛ ਨਹੀਂ ਪਿਆ ਤੇ ਤੂੰ ਨਿਰਾਸ਼ ਉਦਾਸ। 5 ਮਿੰਟ ਬੈਠ ਕੇ ਜਪ ਕਰੇਂਗਾ? ਆਪਾਂ ਦੋਵੇਂ ਹੀ ਕਰਦੇ ਹਾਂ। 5 ਮਿੰਟ ਦੇ ਜਪ ਦੇ ਚ ਜੁੜ ਗਿਆ, ਗੰਗਾ ਸਿੰਘ ਜੁੜ ਗਿਆ। ਗੰਗਾ ਸਿੰਘ ਉਸੇ ਦਿਨ ਆਸਤਿਕ ਹੋਇਆ, ਉਸੇ ਦਿਨ। ਅੱਖ ਖੁੱਲ੍ਹੀ ਤੇ ਬਾਬਾ ਅਤਰ ਸਿੰਘ ਕਹਿਣ ਲੱਗੇ, "ਬੇਗਮਪੁਰਾ ਸ਼ਹਿਰ ਕੋ ਨਾਮ, ਹੈ ਕੋਈ ਐਸੀ ਦੁਨੀਆ?" ਰੋਣ ਲੱਗ ਪਏ ਤੇ ਰੋਣਾ ਦੱਸਦਾ ਸੀ ਕੁਝ ਗੱਲ ਬਣ ਗਈ। ਰੋਣਾ ਹੀ ਦੱਸਦਾ ਸੀ ਕੁਝ ਖੇਡ ਬਣ ਗਈ। ਉਸ ਦਿਨ ਤੋਂ ਗੰਗਾ ਸਿੰਘ ਆਸਤਿਕ ਹੋ ਗਿਆ। ਫਿਰ ਤੇ ਵਾਹਿਗੁਰੂ ਵਾਹਿਗੁਰੂ ਉਸ ਦੀ ਰਸਨਾ ਤੇ ਹੀ ਰਹਿੰਦਾ ਸੀ। ਫਿਰ ਉਹ ਟੁੱਟਿਆ ਨਹੀਂ। 1 ਮਿੰਟ ਹੋਰ ਆਪ ਦਾ। ਕੇਸ਼ਵ ਚੰਦਰ, ਇਹ ਇੱਕ ਦਿਨ ਬਹਿਸ ਮੁਬਾਹਸਾ ਕਰਨ ਲਈ ਚਲਾ ਗਿਆ ਸਵਾਮੀ ਰਾਮ ਕ੍ਰਿਸ਼ਨ ਕੋਲ। ਕਹਿਣ ਲੱਗਾ, ਤੁਸੀਂ ਬੰਗਾਲ ਨਿਕੰਮਾ ਬਣਾ ਰਹੇ ਹੋ, ਕੋਈ ਪਰਮਾਤਮਾ ਨਹੀਂ, ਵਕਤ ਨਹੀਂ ਜ਼ਾਇਆ ਕਰਨਾ ਚਾਹੀਦਾ। ਹੁਣ ਪਹਿਲੇ ਸਭ ਕੁਝ ਆਪ ਕਰਦਾ ਸੀ, ਦਾਰਸ਼ਨਿਕ, ਫਿਲਾਸਫਰ, ਚਿੰਤਕ ਸੀ, ਬੜਾ ਗਹਿਰਾ। ਕਹਿਣ ਲੱਗੇ, ਮੈਂ ਤੁਹਾਡੇ ਨਾਲ ਚਰਚਾ ਕਰਨ ਆਇਆ, ਪਰ ਸਰੇਆਮ ਚਰਚਾ ਕਰਨੀ ਹੈ ਸਾਰੇ ਮਨੁੱਖਾਂ 'ਚ, ਤਾਂ ਕਿ ਤੁਹਾਡੇ ਪਖੰਡ ਦਾ ਪਤਾ ਚੱਲ ਜਾਏ ਔਰ ਪਰਮਾਤਮਾ ਦੇ ਪਖੰਡ ਦਾ ਪਤਾ ਚੱਲ ਜਾਏ, ਜੋ ਹੈ ਵੀ ਕੋਈ ਨਹੀਂ ਤੇ ਢੰਡੋਰਾ ਇਤਨਾ ਪਿਟਿਆ ਜਾ ਰਿਹਾ। ਕੇਸ਼ਵ ਚੰਦਰ। ਰਾਮ ਕ੍ਰਿਸ਼ਨ ਕਹਿਣ ਲੱਗੇ, ਚਲੋ, ਜੇ ਤੇਰੀ ਇਹ ਇੱਛਾ ਹੈ ਤਾਂ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ। ਕਹਿੰਦੇ ਨੇ, ਕ੍ਰਿਸ਼ਨ ਜਯੰਤੀ ਦਾ, ਜਨਮ ਅਸ਼ਟਮੀ ਦਾ ਦਿਹਾੜਾ ਚੁਣਿਆ ਗਿਆ ਵੀ ਉਸ ਦਿਨ ਲੱਖਾਂ ਦੀ ਤਾਦਾਦ ਵਿੱਚ ਲੋਕੀ ਆਣਗੇ ਮੰਦਰ ਤੇ ਚਰਚਾ ਉੱਥੇ ਹੀ ਹੋਵੇਗੀ। ਤੇ ਮੰਨ ਗਏ, ਰਾਮ ਕ੍ਰਿਸ਼ਨ ਮੰਨ ਗਏ, ਕੇਸ਼ਵ ਚੰਦਰ ਵੀ ਮੰਨ ਗਏ। ਬੜਾ ਭਾਰੀ ਇਕੱਠ, ਉੱਤੀ ਸਟੇਜ ਤੇ ਭਗਤਾਂ ਨੂੰ ਬੜੀ ਦਇਆ ਆਵੇ ਬਈ ਰਾਮ ਕ੍ਰਿਸ਼ਨ ਦੀ ਬੜੀ ਹਾਨੀ ਹੋਵੇਗੀ, ਕਿਉਂਕਿ ਅੰਗੂਠਾ ਲਾਂਦੇ ਸਨ, ਪੜ੍ਹੇ ਲਿਖੇ ਨਹੀਂ ਸਨ, ਪੁੱਕੀ ਨਹੀਂ ਪੜ੍ਹੇ। ਬੰਗਾਲੀ ਵੀ ਬੋਲਦੇ ਸਨ, ਪੇਂਡੂ ਬੰਗਾਲੀ, ਕਲਕੱਤੇ ਦੀ ਸ਼ਹਿਰੀ ਬੰਗਾਲੀ ਵੀ ਨਹੀਂ ਬੋਲ ਸਕਦੇ ਸਨ, ਪੇਂਡੂ ਬੰਗਾਲੀ ਬੋਲਦੇ ਸਨ। ਤੇ ਕਿੱਥੇ ਕੇਸ਼ਵ ਚੰਦਰ, 108 ਉਪਨਿਸ਼ਦਾਂ ਦਾ ਗਿਆਨੀ, ਚਤੁਰਵੇਦੀ, ਤ੍ਰਿਵੇਦੀ, ਦੁਵੇਦੀ, ਖਟ ਸ਼ਾਸਤਰੀ, ਬੜੀਆਂ ਡਿਗਰੀਆਂ ਸਨ ਉਸ ਕੋਲ, ਔਰ ਨਾਸਤਿਕ, ਔਰ ਬੜਾ ਚੋਟੀ ਦਾ ਵਕਤਾ, ਬਾਦਲੀਲ ਗੱਲ ਕਰਨ ਵਾਲਾ। ਭਗਤਾਂ ਨੂੰ ਤਰਸ ਵੀ ਆ ਰਿਹਾ ਸੀ, ਅੱਜ ਲੱਖਾਂ ਦੇ ਇਕੱਠ ਦੇ ਵਿੱਚ ਸਵਾਮੀ ਰਾਮ ਕ੍ਰਿਸ਼ਨ ਦੀ ਹੁੱਜਤ ਹੀ ਹੋਵੇਗੀ, ਕੁਛ ਨਹੀਂ, ਬੇਇੱਜ਼ਤੀ ਹੋਵੇਗੀ।
ਖੈਰ, ਜਦ ਸਟੇਜ ਤੇ ਦੋਵੇਂ ਆਏ, ਕੇਸ਼ਵ ਚੰਦਰ ਕਹਿਣ ਲੱਗੇ ਸਵਾਮੀ ਰਾਮ ਕ੍ਰਿਸ਼ਨ ਨੂੰ, ਪਹਿਲੇ ਤੁਸੀਂ ਬੋਲਣਾ ਹੈ ਈਸ਼ਵਰ ਦੇ ਬਾਰੇ ਜਾਂ ਪਹਿਲੇ ਮੈਂ ਬੋਲਾਂ, ਮੈਂ ਖੰਡਨ ਕਰਾਂ? ਸਵਾਮੀ ਰਾਮ ਕ੍ਰਿਸ਼ਨ ਕਹਿਣ ਲੱਗੇ, ਤੂੰ ਖੰਡਨ ਕਰ। 1 ਘੰਟਾ ਬੋਲਣਾ ਸੀ, 15 ਮਿੰਟ ਤੱਕ ਕੇਸ਼ਵ ਚੰਦਰ ਖੰਡਨ ਕਰਦਾ ਰਿਹਾ। ਬਾਰ-ਬਾਰ ਉੱਠ ਕੇ ਸਵਾਮੀ ਰਾਮ ਕ੍ਰਿਸ਼ਨ ਉਸ ਨੂੰ ਗਲਵਕੜੀ 'ਚ ਲੈਂਦੇ ਰਹੇ। ਤੇ ਕੇਸ਼ਵ ਚੰਦਰ ਵੀ ਹੈਰਾਨ, ਬਈ ਮੈਂ ਤੇ ਇਹਨਾਂ ਨੂੰ ਮੂਰਖ ਸਾਬਤ ਪਿਆ ਕਰਦਾ ਤੇ ਮੈਨੂੰ ਗਲਵਕੜੀ 'ਚ ਲਈ ਜਾਂਦੇ ਨੇ, ਉਲਟਾ ਮੈਨੂੰ ਸ਼ਾਬਾਸ਼ ਦੇਈ ਜਾ ਰਹੇ। ਪੂਰਾ ਘੰਟਾ ਬੋਲਿਆ ਔਰ ਕਹਿੰਦੇ ਨੇ ਚੰਗੇ ਚੰਗੇ ਸਿਆਣਿਆਂ ਦੇ ਹਿਰਦੇ ਉਸਨੇ ਹਿਲਾ ਦਿੱਤੇ ਸਨ ਕਿ ਰੱਬ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਐਸੀਆਂ ਦਲੀਲਾਂ, ਐਸੇ ਪ੍ਰਮਾਣ, ਔਰ ਉਹ ਦੇਣੇ ਵੀ ਨਹੀਂ ਚਾਹੀਦੇ, ਕਈ ਕੱਚੇ ਹਿਰਦੇ ਵਾਕਈ ਹਿਲ ਜਾਂਦੇ ਨੇ, ਇਹ ਵੀ ਮੈਂ ਅਰਜ਼ ਕਰ ਦਿਆਂ। ਉਸਨੇ ਐਸੀਆਂ ਐਸੀਆਂ ਦਲੀਲਾਂ ਦਿੱਤੀਆਂ, ਚੰਗਿਆਂ ਚੰਗਿਆਂ ਦੇ ਹਿਰਦੇ ਹਿਲਾ ਦਿੱਤੇ, ਮੰਦਰ ਦੇ ਵਿੱਚ ਬੈਠੇ ਬੰਦੇ ਮੰਦਰ ਤੋਂ ਤੋੜ ਕੇ ਰੱਖ ਦਿੱਤੇ। ਘੰਟਾ ਬੋਲਣ ਤੋਂ ਬਾਅਦ ਸਵਾਮੀ ਰਾਮ ਕ੍ਰਿਸ਼ਨ ਦੀ ਵਾਰੀ ਤੇ ਕੇਸ਼ਵ ਚੰਦਰ ਕਹਿਣ ਲੱਗੇ, ਮੈਂ ਜਿਤਨਾ ਖੰਡਨ ਕਰਨਾ ਸੀ ਕਰ ਚੁੱਕਾ, ਤੁਸੀਂ ਕਰੋ ਮੰਡਨ ਹੁਣ। ਕੇਸ਼ਵ ਚੰਦਰ ਨੂੰ ਫਿਰ ਗਲਵਕੜੀ ਚ ਲਿਆ। ਰੋਂਦਿਆਂ ਹੋਇਆਂ ਸਵਾਮੀ ਰਾਮ ਕ੍ਰਿਸ਼ਨ ਕਹਿੰਦੇ ਨੇ, ਸਾਰਿਆਂ ਨੂੰ ਮੁਖਾਤਬ ਕਰਦਿਆਂ ਹੋਇਆਂ ਕਹਿੰਦੇ, ਨਾਸਤਿਕਤਾ ਕਦੀ ਕਦੀ ਮੇਰੇ ਅੰਦਰ ਵੀ ਆ ਜਾਂਦੀ ਸੀ, ਪਤਾ ਨਹੀਂ ਰੱਬ ਹੈ ਕਿ ਨਹੀਂ। ਕਦੀ ਕਦੀ 10-15 ਦਿਨ ਲੰਘ ਜਾਣ, ਕੋਈ ਸਰੂਰ ਮਸਤੀ ਨਾ ਲੱਭੇ, ਹੋ ਜਾਂਦਾ ਸੀ ਕਦੀ ਕਦੀ। ਪਰ ਕੇਸ਼ਵ ਚੰਦਰ ਦੀਆਂ ਦਲੀਲਾਂ ਸੁਣ ਕੇ ਅੱਜ ਪੂਰਾ ਵਿਸ਼ਵਾਸ ਹੋ ਗਿਆ। ਰੰਚਕ ਮਾਤਰ ਜੋ ਭਰੋਸਾ ਕਦੀ ਕਦੀ ਟੁੱਟ ਜਾਂਦਾ ਸੀ, ਹੁਣ ਉਹ ਵੀ ਨਹੀਂ। ਇਤਨੀ ਪ੍ਰਤਿਭਾ, ਇਤਨੀ ਦਲੀਲ, ਇਤਨੀ ਅਕਲ, ਇਤਨੇ ਪ੍ਰਮਾਣ ਪਰਮਾਤਮਾ ਤੋਂ ਬਿਨਾਂ ਨਹੀਂ ਹੋ ਸਕਦੇ, ਹੋ ਹੀ ਨਹੀਂ ਸਕਦੇ। ਪਰਮਾਤਮਾ ਦਾ ਖੰਡਨ ਪਰਮਾਤਮਾ ਹੀ ਕਰ ਸਕਦਾ ਹੈ, ਕੋਈ ਮਨੁੱਖ ਨਹੀਂ ਕਰ ਸਕਦਾ। ਇਸ ਢੰਗ ਨਾਲ ਖੰਡਨ, ਹੇ ਪਰਮਾਤਮਾ, ਕਮਾਲ ਦੀ ਗੱਲ, ਤੂੰ ਐਸਾ ਖੰਡਨ ਕੀਤਾ ਹੈ, ਇਸ ਖੰਡਨ ਦੇ ਤੇਰੀ ਝਲਕ ਮੈਨੂੰ ਦਿਖਾਈ ਦਿੱਤੀ ਹੈ। ਮੈਂ ਅੱਜ ਤੋਂ ਪੱਕਾ ਆਸਤਿਕ ਹੋ ਗਿਆ। ਕੇਸ਼ਵ ਚੰਦਰ, ਤੂੰ ਕਮਾਲ ਦਾ ਜੋ ਹੈ ਬੁਲਾਰਾ, ਚੰਗਾ ਰੱਬ ਨੂੰ ਜੋ ਹੈ ਸਾਬਤ ਕੀਤਾ ਤੂੰ, ਮੇਰੇ ਸਾਹਮਣੇ ਪ੍ਰਗਟ ਕਰਕੇ ਰੱਖ ਦਿੱਤਾ। ਤੋ ਕੇਸ਼ਵ ਚੰਦਰ ਨੂੰ ਦੋ ਲਫ਼ਜ਼ ਕਹਿਣੇ ਪਏ, ਸਾਰੀ ਸੰਗਤ ਨੂੰ, ਭਗਤਾਂ ਨੂੰ ਮੁਖਾਤਬ ਹੋ ਕੇ।
ਕਹਿੰਦਾ ਹੈ, ਇਹ ਪੁਰਸ਼ ਜਿਸ ਨਾਲ ਮੈਂ ਚਰਚਾ ਕਰਨ ਆਇਆ ਸੀ, ਇਸ ਨੂੰ ਮੈਂ ਹਰਾ ਦਿੱਤਾ ਹੈ, ਲੇਕਿਨ ਬਦਕਿਸਮਤੀ ਹੈ, ਇਸ ਨੂੰ ਹਰਾ ਕੇ ਵੀ ਮੈਂ ਇਸ ਕੋਲੋਂ ਹਾਰ ਗਿਆ। ਮੈਂ ਹਾਰ ਗਿਆ, ਜਿੱਤ ਕੇ ਵੀ ਮੈਨੂੰ ਹਾਰ ਪ੍ਰਤੀਤ ਹੋ ਰਹੀ ਹੈ। ਮੈਂ ਜ਼ਿੰਦਗੀ 'ਚ ਪਹਿਲੀ ਦਫਾ ਦੇਖ ਰਿਹਾ, ਕਿਸੇ ਧਾਰਮਿਕ ਪੁਰਸ਼ ਨੂੰ ਮੈਂ ਪਹਿਲੀ ਦਫਾ ਦੇਖ ਰਿਹਾ, ਜ਼ਰੂਰ ਇਸ ਦੀ ਜ਼ਿੰਦਗੀ 'ਚ ਕੋਈ ਘਟਨਾ ਘਟੀ ਹੈ। ਮੈਂ ਇਤਨੀ ਇਸ ਤੇ ਤਰਕ ਕੀਤੀ ਔਰ ਇਤਨੇ ਕੌੜੇ ਸ਼ਬਦ ਕਹੇ ਨੇ, ਪਰ ਇਸ ਦੀ ਜ਼ਬਾਨ ਚੋਂ ਅੰਮ੍ਰਿਤ ਹੀ ਨਿਕਲਿਆ, ਕੁੜੱਤਣ ਨਹੀਂ ਨਿਕਲੀ, ਹਲੇਮੀ ਨਿਕਲੀ, ਹੰਕਾਰ ਨਹੀਂ ਨਿਕਲਿਆ। ਕੋਈ ਨਾ ਕੋਈ ਝਲਕ ਹੈ, ਜ਼ਰੂਰ ਹੋਵੇਗੀ। ਕਹਿੰਦੇ ਨੇ, ਸਵਾਮੀ ਰਾਮ ਕ੍ਰਿਸ਼ਨ ਨੇ ਉਸਦੇ ਕੋਲ ਧੁਨ ਲਗਵਾਈ ਸੀ ਉੱਥੇ। ਕਹਿੰਦੇ, ਤੂੰ ਧੁਨ ਲਾ। ਇਹ ਹਰੇ ਰਾਮਾ ਹਰੇ ਕ੍ਰਿਸ਼ਨਾ ਦੀ ਧੁਨ ਉਦੋਂ ਦੀ ਪ੍ਰਚਲਿਤ ਹੋਈ। ਸਿਰਫ 3 ਮਿੰਟ ਉਸਨੇ ਧੁਨ ਲਾਈ, ਜੁੜ ਗਏ। 20-25 ਸਾਲ ਤੋਂ ਨਾਸਤਿਕਤਾ ਦਾ ਪ੍ਰਚਾਰ ਕਰਨ ਵਾਲਾ ਬੰਦਾ ਜੁੜ ਗਿਆ। ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਅਸੀਂ ਅਰਦਾਸ ਦੇ ਵਿੱਚ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਆਵੇ। ਤੂੰ ਚੇਤੇ ਆ, ਸ਼ਰਧਾ ਜੋ ਹੈ ਬਣੇ। ਤੋ ਮੈਂ ਅਰਜ਼ ਕਰਾਂ, ਐਸੀ ਅਵਸਥਾ ਜੋ ਹੈ ਬਣ ਸਕਦੀ ਹੈ। ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਇਹਨਾਂ ਦੋ ਪੰਕਤੀਆਂ ਨੂੰ ਆਧਾਰ ਬਣਾ ਕੇ ਵਿਚਾਰਾਂ ਤੁਹਾਡੇ ਸਾਹਮਣੇ ਰੱਖਦਾ ਰਿਹਾ। ਭਾਵੇਂ ਮੈਂ ਪਾਇਆ ਤਕਮੀਲ ਤੱਕ ਨਹੀਂ ਲੈ ਜਾ ਸਕਿਆ, ਲੇਕਿਨ ਇਤਨਾ ਮੈਂ ਅਰਜ਼ ਕਰਾਂ, ਅਗਰ ਜ਼ਿੰਦਗੀ 'ਚ ਕਦੀ ਇਹ ਵੀ ਖਿਆਲ ਆ ਗਿਆ ਕਿ ਬਥੇਰਾ ਕਰ ਲਿਆ ਤੇ ਕੁਛ ਨਹੀਂ, ਨਹੀਂ, ਇਸ ਖਿਆਲ ਨੂੰ ਜਾਣ ਦੇਣਾ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਜਾਗੇ, ਖਿਨ ਰੈਨ ਨਾ ਪਾਉ ਬਿਨ ਪਗ ਭਾਗੇ। ਉਸ ਸਮੇਂ ਜੁੜ ਕੇ ਅਰਦਾਸ ਕਰਨਾ, ਪੂਰੀ ਹੋ ਜਾਏਗੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਉਹ ਅਰਦਾਸ ਕਤਈ ਵਿਅਰਥ ਨਹੀਂ ਜਾਂਦੀ, ਲੇਖੇ ਲੱਗ ਜਾਂਦੀ ਹੈ। ਕੀਤਾ ਹੋਇਆ ਸਾਰਾ ਸਾਧਨ, ਕੀਤੇ ਸਾਰੇ ਕਰਮ ਫਲੀਭੂਤ ਹੋ ਜਾਂਦੇ ਨੇ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਦਾਸ ਨੇ ਕੱਲ੍ਹ ਛੋਟੇ ਛੋਟੇ ਟਾਊਨਾਂ ਚਲੇ ਜਾਣਾ ਹੈ, ਬਣੇ ਹੋਏ ਪ੍ਰੋਗਰਾਮ ਦੇ ਮੁਤਾਬਕ। ਫਿਰ ਪਹਿਲੀ ਤਰੀਕ ਨੂੰ ਆਵਾਂਗੇ, ਗਾਲਬਨ 4 ਤਰੀਕ, 5 ਤਰੀਕ, 4-5 ਅਕਤੂਬਰ ਨੂੰ ਫਿਰ ਤੁਹਾਡੇ ਜੋ ਹੈ ਚਰਨ ਪਰਸਾਂਗੇ। 6 ਨੂੰ ਦਾਸ ਨੇ ਦੁਪਹਿਰ ਦੀ ਫਲਾਈਟ ਤੇ ਵਾਪਸ ਇੰਡੀਆ ਚਲੇ ਜਾਣਾ ਹੈ। ਤੇ ਉਦੋਂ ਸਤਿਗੁਰੂ ਜ਼ਿੰਦਗੀ ਬਖਸ਼ਣ, ਫਿਰ ਮਿਲਾਪ ਬਖਸ਼ਣ, 2 ਦਿਨ ਫਿਰ ਤੁਹਾਡੇ ਜੋ ਹੈ ਦਰਸ਼ਨ ਕਰਾਂਗੇ। ਹੁਣ ਇੱਥੇ ਹੀ ਸਮਾਪਤੀ। ਬਾਰ ਬਾਰ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ, ਬੜੇ ਟਿਕਾਅ ਨਾਲ, ਇਕਾਗਰਤਾ ਨਾਲ ਆਪ ਨੇ ਸਰਵਣ ਕੀਤਾ ਹੈ। ਸਤਿਗੁਰ ਸਾਰਿਆਂ ਦੀ ਘਾਲਣਾ ਨੂੰ ਭਾਗ ਲਾਵੇ, ਸਾਰਿਆਂ ਦੀ ਸਾਧਨਾ ਨੂੰ ਭਾਗ ਲਾਵੇ ਤੇ ਸਾਰਿਆਂ ਦੀ ਜ਼ਿੰਦਗੀ 'ਚੋਂ ਪਰਮ ਕ੍ਰਾਂਤੀ ਹੋਵੇ ਕਿ ਵੇਖ ਕੇ ਗੁਰੂ ਪ੍ਰਸੰਨ ਹੋ ਜਾਣ ਔਰ ਕਹਿ ਦੇਣ, ਇਹ ਮੇਰਾ ਆਪਣਾ ਹੀ ਰੂਪ ਬਣ ਗਿਆ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
تے اج دی کتھا دے وچ گیانی سنت سنگھ مسکین ہونی دسدے پئے آ، بیان کردے پئے آ کہ ایہہ جیہڑی زندگی ہے نا، ایہہ اگانہہ دی زندگی جیہڑی ہے، اوہ ہی صحیح زندگی ہے۔ ایہہ جیہڑی زندگی ہے، دھوکھے دی زندگی ہے۔ جیہڑے اللہ دے نیک بندے ہے نا، گیانی ہے، بھگت ہے، اوتار ہے، نبی پیغمبر، اوہناں نے اس زندگی نوں ترجیح نہیں دتی، اوہناں نے اپنی اگلی زندگی دی تیاری کیتی۔ اوہ حقیقت نوں جان گئے کہ ایہہ زندگی اک ازمائش والا گھر ہے، ایہہ زندگی اک امتحانی مرکز ہے، یعنی کہ ایتھے اسیں اک حساب دا امتحان دین آئے ہاں۔ ایہہ اک سٹیج ہے، ایتھے آن کے اسیں اپنا فنکاری کرنے آں، اداکاری کرنے آں، اپنا ٹائم ٹپاؤنے آں۔ حقیقت چ ایہہ زندگی نہیں۔ اصل گھر اوہ ہی ہے جتھے جا کے انسان دا مستقل ٹھکانا ہووے، تے اوہ گھر، اوہ ٹھکانا اگلا جہان ہے۔ اسے کر کے تے جیہڑے اللہ دے نیک بندے، ولی، اوتار، پیغمبر، رسول، نبی، اوہ اس جہان نوں، اس دنیا نوں اینی فوقیت نہیں دیندے، اوہ اگلی زندگی نوں ترجیح دیندے آ، اوہدی تیاری کردے آ۔ اوہ اس دنیا دی جیہڑی لالچ، اس دنیا دا جیہڑا مال و دولت، اس دنیا دی جیہڑیاں آسائشاں، اس دنیا دیاں جیہڑیاں سہولتاں، ایہناں دے مگر نہیں دوڑدے۔ اوہ رب دے حکماں تے چلدے آ، کیونکہ جیہڑا بندہ رب دے حکم دے مطابق زندگی گزاردا نا، اوہدا فیر اگلا جہان آسان ہو جاندا۔ تے جیہڑا رب دے حکم نوں بھل کے اس دنیا دی لالچ چ وڑ جاندا، فیر اوہدا اس جہان چ وی جینا مشکل ہو جاندا تے اگلے جہان چ وی۔ اس جہان چ جینا مشکل کس طرح؟ کہ جیہڑے بندے نے خواہشاں دے پچھے دوڑی جانا تے اوہدیاں خواہشاں کدی وی نہیں پوریاں ہونیاں، کیونکہ انسان دی خواہش جیہڑی ہے نا، اک تسیں پاؤندے ہو تے اگلی نویں جنم لے لیندی ہے۔ کہ خواہشاں ختم ہون دا ناں ہی نہیں لیندیاں۔ ایہہ خواہشاں کدوں مکدیاں؟ جدوں انسان مر جاندا۔ تے اس کر کے جیہڑا ایہناں خواہشاں نوں پورا کرن دے چکراں چ پیا، اوہنے فیر ساری عمر محنت مشقت ہی کرنی، اپنا سکون تباہ ہی کرنا، فیر اپنی اگلی زندگی وی تباہ کر لینی، کیونکہ اوہناں خواہشاں نوں پورا کرن دے چکراں چ اوہنے غلط صحیح دی تمیز وی بھل جانی۔ اوہنے نہیں دیکھنا کہ میں ایہہ کم صحیح کرنے آ یا غلط۔ اوہدا مقصد صرف ایہی ہونا کہ میری خواہش پوری ہو جے، مینوں مال و دولت مل جے کسے طرح، اوہ حق حلال طریقے نال آ رہیا یا حرام طریقے نال آ رہیا، اوہنے اوہ جمع کری جانا۔ تے اسے کر کے تے جیہڑے اللہ دے نیک نبی، پیغمبر، رسول، اوتار ہوندے آ، اوہ ایہناں چیزاں توں دور جاندے آ، کیونکہ ایہہ اک ازمائش ہے بڑی وڈی۔ جیہڑی مال و دولت ہے یا اولاد ہے، بڑی وڈی ازمائش ہے۔ تے جیہڑا مال زیادہ اکٹھا کرن دے چکراں چ رہندا نا، فیر اوہ اس دنیا تے رہ جاندا، اوہنوں فیر آخرت تباہ ہو ہی جاندی، کیونکہ اوہنے فیر مال جمع کرن دے چکراں دے وچ غلط صحیح وی تمیز نہیں کرنی۔ ایسے کر کے تے اللہ دے نیک بندے ایہناں چیزاں توں دور جاندے آ تے رب نے جس طرح حکم دتا کہ سادگی نال زندگی گزاردے آ تے انسانیت دا بھلا کردے، رب دے نال انساناں نوں جوڑدے، جیہڑے بھٹکے ہوئے آ اوہناں نوں رب دی راہ تے لے کے آؤندے آ۔
ਉਹਨਾਂ ਦਾ ਮਕਸਦ ਈ ਇਹ ਕਿ ਜਿਹੜੇ ਭਟਕੇ ਹੋਏ ਉਹਨਾਂ ਨੂੰ ਰੱਬ ਨਾਲ ਜੋੜਨਾ, ਰੱਬ ਦਾ ਹੁਕਮ ਦੂਸਰਿਆਂ ਤੱਕ ਪਹੁੰਚਾਣਾ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।